ਇਕਾਂਗੀ ਦੀ ਪਰਿਭਾਸਾ਼, ਉਤਪਤੀ ਤੇ ਤੱਤ ਪ੍ਰਸ਼ਨ ਬੀਏ ਸਮੈਸਟਰ ਛੇਵਾਂ ਦੇ ਯੂਨਿਟ ਨੰਬਰ ਤਿੰਨ ਦੇ ਵਿੱਚ ਪੰਜਾਬੀ ਦੇ ਪੇਪਰ ਦੇ ਵਿੱਚ ਆਏਗਾ ਦਸ ਅੰਕਾਂ ਦੇ ਅਨੁਸਾਰ। ਤੇ ਇਸ ਵਿੱਚ ਅਸੀਂ ਗੱਲ ਕਰਾਂਗੇ ਕਿ ਇਕਾਂਗੀ ਹੁੰਦਾ ਕੀ ਆ ਤੇ ਇਸ ਤੱਤ ਕਿਹੜੇ ਆ। ਇਕਾਂਗੀ ਜਿਵੇਂ ਕਿ ਨਾਮ ਤੋਂ ਸਪਸ਼ਟ ਹੈ, ਇੱਕੋ ਹੀ ਅੰਗ ਭਾਵ ਇੱਕੋ ਅੰਕ ਵਿੱਚ ਖਤਮ ਹੋਣ ਵਾਲਾ ਨਾਟਕ, ਛੋਟਾ one act play. ਅੰਗ ਤੋਂ ਭਾਵ ਹੈ ਅੰਕ, ਜਿਸ ਨੂੰ ਅੰਗਰੇਜ਼ੀ 'ਚ ਐਕਟ ਕਿਹਾ ਜਾਂਦਾ ਹੈ। ਪਰ ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਇਕਾਂਗੀ ਨੂੰ ਸੰਪੂਰਨ ਨਾਟਕ ਦਾ ਭਾਗ ਨਹੀਂ ਕਿਹਾ ਜਾ ਸਕਦਾ। ਇਕਾਂਗੀ ਇੱਕ ਸੁਤੰਤਰ ਰੂਪ ਹੈ ਜਿਸ ਦਾ ਪ੍ਰਭਾਵ ਸਮੁੱਚੇ ਨਾਟਕ ਨਾਲੋਂ ਜ਼ਿਆਦਾ ਪ੍ਰਭਾਵਸ਼ਾਲੀ ਅਤੇ ਤੀਖਣ ਹੁੰਦਾ ਹੈ। ਇਸ ਤੋਂ ਬਾਅਦ ਇਕਾਂਗੀ ਦੇ ਅਸੀਂ ਤੱਤ ਦੇ ਨਾਲ ਨਾਲ ਪਰਿਭਾਸ਼ਾਵਾਂ ਕਰਾਂਗੇ। ਇਕਾਂਗੀ ਵਿੱਚ ਕਾਰਜ ਦੀ ਏਕਤਾ ਜਿਹੜੀ ਆ ਉਹ ਹੋਣੀ ਚਾਹੀਦੀ ਆ ਰੰਗਮੰਚ ਤੇ, ਤਾਂ ਹੀ ਇਹ ਜ਼ਿਆਦਾ ਸਫਲ ਹੋ ਸਕਦਾ ਹੈ। ਬਲਵੰਤ ਗਾਰਗੀ ਨੇ ਇਕਾਂਗੀ ਨੂੰ ਇੱਕੋ ਘਟਨਾ ਇੱਕੋ ਜਿਹੇ ਦ੍ਰਿਸ਼ਟੀਕੋਣ ਤੋਂ ਜਾਂਚਿਆ ਹੈ। ਅਜਿਹੇ ਤਰੀਕੇ ਨਾਲ ਇਕਾਂਗੀ ਹੁੰਦਾ ਹੈ ਜੋ ਸਿਖਰ ਉੱਤੇ ਪੁੱਜ ਕੇ ਇੱਕ ਨਾਟਕੀ ਭਰਮ ਨਾਲ ਖਤਮ ਹੋ ਜਾਂਦਾ ਹੈ। ਗਾਰਗੀ ਆਪਣੇ ਆਪ ਇਕਾਂਗੀ ਆਪਣੇ ਆਪ ਵਿੱਚ ਇੱਕ ਵੱਖਰਾ ਸਾਹਿਤ ਰੂਪ ਹੈ। ਇਹ ਇੱਕ ਅੰਕ ਵਿੱਚ ਸੰਪੂਰਨ ਹੋਣ ਵਾਲਾ ਹੁੰਦਾ ਹੈ। ਇਸ ਵਿੱਚ ਜੀਵਨ ਦੀਆਂ ਬਹੁਤ ਸਾਰੀਆਂ ਗੁੰਝਲਾਂ ਜਾਂ ਸਮੱਸਿਆਵਾਂ ਨੂੰ ਪੇਸ਼ ਕਰਨ ਦੀ ਥਾਂ ਇੱਕੋ ਹੀ ਵਿਸ਼ੇਸ਼ ਘਟਨਾ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਜਾਂਦਾ। ਜਿਵੇਂ ਜਿਹੜਾ ਫਰਕ ਨਾਵਲ ਤੇ ਕਹਾਣੀ ਵਿੱਚ ਹੈ, ਉਵੇਂ ਹੀ ਨਾਟਕ ਤੇ ਇਕਾਂਗੀ ਦਾ ਫਰਕ ਆ। ਨਾਵਲ ਜਿਵੇਂ ਨਾਟਕ ਵੱਡਾ ਹੁੰਦਾ ਹੈ ਤੇ ਇਕਾਂਗੀ ਛੋਟਾ ਹੁੰਦਾ ਹੈ। ਨਾਟਕ ਵਿੱਚ ਪਾਤਰ ਵਧੇਰੇ ਹੁੰਦੇ ਹਨ, ਇਕਾਂਗੀ 'ਚ ਪਾਤਰ ਸੀਮਤ ਹੁੰਦੇ ਹਨ। ਨਾਟਕ ਨੂੰ ਵੱਖ-ਵੱਖ ਕਾਂਡਾਂ 'ਚ ਜਾਂ ਦ੍ਰਿਸ਼ਾਂ 'ਚ ਵੰਡਿਆ ਹੁੰਦਾ ਹੈ, ਪਰ ਇਕਾਂਗੀ ਦਾ ਇੱਕੋ ਹੀ ਦ੍ਰਿਸ਼ ਹੁੰਦਾ ਹੈ ਤੇ ਇੱਕੋ ਸਮੇਂ ਤੇ ਸਥਾਨ ਤੇ ਖੇਡਿਆ ਜਾਂਦਾ ਹੈ। ਡਾਕਟਰ ਪ੍ਰੇਮ ਪ੍ਰਕਾਸ਼ ਅਨੁਸਾਰ ਇਕਾਂਗੀ ਉਹ ਨਾਟਕੀ ਰੂਪ ਹੈ ਜੋ ਜੀਵਨ ਦੇ ਕਿਸੇ ਖੰਡ ਜਾਂ ਟੋਟੇ ਨੂੰ ਗਿਣੇ ਚੁਣੇ ਪਾਤਰਾਂ ਰਾਹੀਂ ਪੇਸ਼ ਕਰਦਾ ਹੈ। ਇਕਾਂਗੀ ਦੀ ਉਤਪਤੀ ਨਾਟਕੀ ਸਾਹਿਤ ਤੋਂ ਹੋਈ ਹੈ ਤੇ ਉੱਨਵੀਂ ਸਦੀ ਦੇ ਅੰਤਮ ਦਹਾਕਿਆਂ ਵਿੱਚ ਇਸ ਦਾ ਜਨਮ ਹੋਇਆ। ਪੱਛਮ ਵਿੱਚ ਤਾਂ ਇਸ ਦੀ ਸ਼ੁਰੂਆਤ ਪਰਦਾ ਉਠਾਊ ਰੂਪ ਵਿੱਚ ਹੋਈ ਸੀ, ਭਾਵ ਪੂਰੇ ਨਾਟਕ ਦੀ ਪੇਸ਼ਕਾਰੀ ਕਰਨ ਤੋਂ ਪਹਿਲਾਂ, ਪਰਦਾ ਉੱਠਣ ਤੋਂ ਪਹਿਲਾਂ ਦਰਸ਼ਕਾਂ ਨੂੰ ਰੁੱਝੇ ਰੱਖਣ ਲਈ ਮਨੋਰੰਜਨ ਕਰਨ ਦੀ ਲੋੜ ਜਾਪੀ ਤੇ ਉੱਥੋਂ ਇਕਾਂਗੀ ਦੀ ਸ਼ੁਰੂਆਤ ਹੋ ਗਈ। ਇਕਾਂਗੀ ਥੋੜ੍ਹੇ ਸਮੇਂ 'ਚ ਜ਼ਿਆਦਾ ਹਰਮਨ ਪਿਆਰਾ ਹੋ ਗਿਆ। ਇਕਾਂਗੀ ਦੀ ਹਰਮਨ ਪਿਆਰਤਾ ਦਾ ਅੰਦਾਜ਼ਾ ਲੰਡਨ ਵਿੱਚ ਵਾਪਰੀ ਇੱਕ ਘਟਨਾ ਤੋਂ ਸਹਿਜੇ ਲਾਇਆ ਜਾ ਸਕਦਾ ਹੈ। ਲੰਡਨ ਵਿੱਚ ਪਰਦਾ ਉਠਾਊ ਰੂਪ ਵਿੱਚ ਪੇਸ਼ ਕੀਤੇ ਗਏ ਇੱਕ ਇਕਾਂਗੀ ਬਾਂਦਰ ਦਾ ਪੰਜਾ ਤੋਂ ਲੋਕ ਇੰਨੇ ਪ੍ਰਭਾਵਿਤ ਹੋਏ ਕਿ ਅਸਲੀ ਨਾਟਕ ਨੂੰ ਵੇਖੇ ਬਿਨਾਂ ਹੀ ਘਰਾਂ ਨੂੰ ਚਲੇ ਗਏ, ਕਿਉਂਕਿ ਘੱਟ ਸਮੇਂ ਵਿੱਚ, ਘੱਟ ਖਰਚ ਤੇ ਘੱਟ ਯਤਨਾਂ ਨਾਲ ਇਕਾਂਗੀ ਜ਼ਿਆਦਾ ਪ੍ਰਭਾਵਸ਼ਾਲੀ ਬਣਦਾ ਹੈ, ਮਨ ਦੀ ਤ੍ਰਿਪਤੀ ਕਰਦਾ ਹੈ, ਸੂਖਮ ਭਾਵਨਾਵਾਂ ਪੇਸ਼ ਕਰਦਾ ਹੈ, ਮਾਨਸਿਕ ਸਥਿਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਇਕਾਂਗੀ 'ਚ ਪੇਸ਼ ਕੀਤਾ ਜਾਂਦਾ ਹੈ। ਕਿਸੇ ਹੋਰ ਰੂਪ ਵਿੱਚ ਨਹੀਂ। ਇਸ ਤਰ੍ਹਾਂ ਸੰਜਮਤਾ, ਪ੍ਰਭਾਵ ਦੀ ਏਕਤਾ, ਤੀਖਣਤਾ, ਰੌਚਕਤਾ ਇਕਾਂਗੀ ਦੇ ਮੁੱਖ ਗੁਣ ਹਨ। ਇਕਾਂਗੀ ਦੇ ਤੱਤ। ਇਕਾਂਗੀ ਦਾ ਪਹਿਲਾ ਤੱਤ ਹੈ ਵਿਸ਼ਾ, ਜਿਸ ਦੇ ਦੁਆਲੇ ਸਾਰੀ ਘਟਨਾ ਨੂੰ ਬੁਣਿਆ ਹੁੰਦਾ ਹੈ। ਜੀਵਨ ਦੇ ਕਿਸੇ ਖਾਸ ਵਿਚਾਰ ਜਾਂ ਗੁੰਝਲ ਨੂੰ ਆਮ ਤੌਰ ਤੇ ਵਿਸ਼ੇ ਵਜੋਂ ਵਰਤਿਆ ਜਾ ਸਕਦਾ ਹੈ। ਵਿਸ਼ਾ ਸਮਾਜਿਕ, ਧਾਰਮਿਕ, ਸੱਭਿਆਚਾਰਕ, ਇਤਿਹਾਸਕ, ਮਿਥਿਹਾਸਕ, ਰਾਜਨੀਤਿਕ ਜਾਂ ਜੀਵਨ ਦੇ ਕਿਸੇ ਵੀ ਪਹਿਲੂ ਨਾਲ ਜੁੜਿਆ ਹੋ ਸਕਦਾ ਹੈ। ਇਕਾਂਗੀ ਵਿੱਚ ਜੀਵਨ ਦੀ ਕੇਵਲ ਇੱਕੋ ਹੀ ਮੁੱਖ ਘਟਨਾ ਪੇਸ਼ ਕੀਤੀ ਜਾਂਦੀ ਹੈ, ਕਿਉਂਕਿ ਇਸ ਦਾ ਆਕਾਰ ਬੜਾ ਸੀਮਤ ਹੁੰਦਾ ਹੈ। ਇੰਜ ਇਕਾਂਗੀ ਦਾ ਵਿਸ਼ਾ ਰੌਚਕ, ਸੰਜਮ, ਪ੍ਰਭਾਵਸ਼ਾਲੀ, ਸਪਸ਼ਟ ਤੇ ਨਾਟਕੀ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਹੈ ਕਥਾਨਕ। ਇਕਾਂਗੀ ਦਾ ਉਹ ਢਾਂਚਾ ਹੈ ਜਿਸ ਵਿੱਚ ਇਕਾਂਗੀ ਦੀਆਂ ਘਟਨਾਵਾਂ ਨੂੰ ਵਿਉਂਤਬੱਧ ਕੀਤਾ ਜਾਂਦਾ ਹੈ। ਇਸ ਦੀ ਜੜਤ ਸਰਲ, ਸਾਦੀ ਤੇ ਸਪਸ਼ਟ ਹੁੰਦੀ ਹੈ। ਇਸ ਵਿੱਚ ਗਿਣੀਆਂ ਚੁਣੀਆਂ ਘਟਨਾਵਾਂ ਨੂੰ ਬੜੀ ਭਾਵਪੂਰਤ ਜੁਗਤ ਨਾਲ ਤੇ ਸੰਜਮਤਾ ਨਾਲ ਪੇਸ਼ ਕੀਤਾ ਜਾਂਦਾ ਹੈ। ਇਸ ਵਿੱਚ ਕੇਵਲ ਉਹਨਾਂ ਮੌਕਿਆਂ ਨੂੰ ਛੂਹਿਆ ਜਾਂਦਾ ਹੈ ਜਿਨ੍ਹਾਂ ਤੋਂ ਬਿਨਾਂ ਕਹਾਣੀ ਤੋਰਨੀ ਸੰਭਵ ਨਾ ਹੋਵੇ। ਇਹ ਜਿਸ ਦੀ ਜਿਹੜੀ ਇਕਾਂਗੀ ਦੀ ਗੋਂਦ ਹੈ ਇਕਹਿਰੀ ਹੁੰਦੀ ਹੈ, ਭਾਵ ਇਸ ਵਿੱਚ ਇੱਕੋ ਹੀ ਘਟਨਾ ਜਿਹੜੀ ਹੈ ਉਸ ਨੂੰ ਹੀ ਜ਼ਿਆਦਾ ਐਂਡ ਤੱਕ ਲਿਜਾਇਆ ਜਾਂਦਾ ਹੈ। ਇਸ ਵਿੱਚ ਇੱਕ ਘਟਨਾ ਨੂੰ ਸੰਖੇਪਤਾ ਨਾਲ ਪੇਸ਼ ਕੀਤਾ ਜਾਂਦਾ ਹੈ। ਇਕਾਂਗੀ ਦਾ ਆਰੰਭ ਬੜਾ ਚਟਪਟਾ, ਮਤਲਬ ਜਲਦੀ ਜਲਦੀ, ਉਤੇਜਨਾ ਭਰਪੂਰ ਹੁੰਦਾ ਹੈ। ਘਟਨਾ ਦਾ ਪਿਛੋਕੜ ਨਹੀਂ ਦੱਸਿਆ ਜਾਂਦਾ। ਇੱਕ ਜਾਂ ਦੋ ਵਾਕਾਂ ਤੋਂ ਬਾਅਦ ਕੋਈ ਰੋਚਕਤਾ ਭਰਪੂਰ ਗੱਲ ਆਰੰਭ ਹੋ ਜਾਂਦੀ ਹੈ ਤਾਂ ਜੋ ਦਰਸ਼ਕਾਂ ਜਾਂ ਪਾਠਕਾਂ ਵਿੱਚ ਉਤਸੁਕਤਾ ਬਣੀ ਰਹੇ। ਇਸ ਦਾ ਅੰਤ ਵਿਆਖਿਆਮਈ ਨਹੀਂ ਹੁੰਦਾ, ਸਗੋਂ ਸੁਝਾਅ ਪੂਰਵਕ ਹੁੰਦਾ ਹੈ। ਦਰਸ਼ਕ ਆਪਣੀ ਸੂਝ ਅਨੁਸਾਰ ਅੰਦਾਜ਼ਾ ਲਾ ਲੈਂਦੇ ਹਨ। ਇਸ ਦੀ ਗੋਂਦ ਬੜੀ ਪੀਡੀ ਤੇ ਗੁੰਦਵੀਂ ਹੁੰਦੀ ਹੈ। ਸਮੇਂ, ਸਥਾਨ ਤੇ ਕਾਰਜ ਦੀ ਏਕਤਾ ਕਾਇਮ ਰੱਖੀ ਜਾਂਦੀ ਹੈ। ਜਿਸ ਤਰ੍ਹਾਂ ਕਹਾਣੀ ਵਿੱਚ ਵੀ ਸਮਾਂ, ਸਥਾਨ ਤੇ ਕਾਰਜ ਦੀ ਏਕਤਾ ਹੁੰਦੀ ਹੈ, ਉਸ ਤਰ੍ਹਾਂ ਇਕਾਂਗੀ 'ਚ ਵੀ ਹੁੰਦੀ ਹੈ। ਇਸ ਵਿੱਚ ਵਾਰਤਾਲਾਪ ਬੜੇ ਚੁਸਤ, ਮਤਲਬ ਬਹੁਤ ਫੁਰਤੀਲੇ, ਥੋੜ੍ਹੇ 'ਚ ਬਹੁਤਾ ਕਹਿਣ ਵਾਲੇ, ਦੌੜ ਭੱਜ, ਪਾਤਰਾਂ ਦੀਆਂ ਹਰਕਤਾਂ ਕਾਰਜ ਨੂੰ ਮਘਾਈ ਰੱਖਦੀਆਂ ਹਨ। ਪਾਤਰ ਤੇ ਪਾਤਰ ਚਿੱਤਰਨ। ਇਕਾਂਗੀ ਵਿੱਚ ਪਾਤਰਾਂ ਦੀ ਗਿਣਤੀ ਸੀਮਤ ਭਾਵ ਘੱਟ ਹੁੰਦੀ ਹੈ। ਇਸ ਵਿੱਚ ਇੱਕ ਹੀ ਮੁੱਖ ਪਾਤਰ ਹੁੰਦਾ ਹੈ, ਦੋ ਤਿੰਨ ਸਹਾਇਕ ਪਾਤਰ ਹੁੰਦੇ ਹਨ। ਪਾਤਰਾਂ ਰਾਹੀਂ ਕਹਾਣੀ ਵਿੱਚ ਜਾਨ ਪੈਂਦੀ ਹੈ। ਇਹ ਪਾਤਰ ਵਾਸਤਵਿਕ ਜਾਂ ਕਲਪਿਤ ਹੋ ਸਕਦੇ ਹਨ। ਇਸ ਵਿੱਚ ਇਕਾਂਗੀਕਾਰ ਸੰਕੇਤਾਂ, ਚਿੰਨ੍ਹਾਂ, ਸਰੀਰਕ ਬਣਤਰ, ਸ਼ਕਲ ਸੂਰਤ ਤੇ ਪਹਿਰਾਵੇ ਤੋਂ ਕਈ ਅਣਕਹੀਆਂ ਗੱਲਾਂ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕਰ ਜਾਂਦਾ ਹੈ। ਇਸ ਵਿੱਚ ਵਾਰਤਾਲਾਪ ਰਾਹੀਂ ਪਾਤਰ ਉਸਾਰੀ ਕੀਤੀ ਜਾਂਦੀ ਹੈ। ਕਈ ਪਾਤਰ ਆਪਣੇ ਬਾਰੇ ਘੱਟ ਤੇ ਦੂਸਰੇ ਪਾਤਰਾਂ ਬਾਰੇ ਜ਼ਿਆਦਾ ਜਾਣਕਾਰੀ ਦਿੰਦੇ ਹਨ। ਵਾਰਤਾਲਾਪ ਦਾ ਇਕਾਂਗੀ 'ਚ ਬਹੁਤ ਜ਼ਿਆਦਾ ਮਹੱਤਵ ਹੈ, ਕਿਉਂਕਿ ਵਾਰਤਾਲਾਪ ਹੁੰਦਾ ਗੱਲਬਾਤ ਜਾਂ ਡਾਇਲਾਗ। ਪਾਤਰਾਂ ਦੀ ਆਪਸੀ ਗੱਲਬਾਤ ਨੂੰ ਵਾਰਤਾਲਾਪ ਕਿਹਾ ਜਾਂਦਾ ਹੈ। ਇਕਾਂਗੀ ਦੇ ਵਾਰਤਾਲਾਪ ਬਹੁਤ ਚੁਸਤ ਫੁਰਤ ਤੇਜ਼ ਹੋਣੇ ਚਾਹੀਦੇ ਹਨ, ਛੋਟੇ ਹੋਣੇ ਚਾਹੀਦੇ ਹਨ ਤੇ ਜ਼ਿਆਦਾ ਪ੍ਰਭਾਵ ਪਾਉਣ ਵਾਲੇ ਹੋਣੇ ਚਾਹੀਦੇ ਹਨ।
ਇਕਾਂਗੀ ਦਾ ਅਗਲਾ ਗੁਣ, ਇਹਦਾ ਉਦੇਸ਼ ਹੈ ਕਿ ਸਾਡਾ ਇੱਕ ਪਾਸੇ ਤਾਂ ਸਾਡਾ ਮਨੋਰੰਜਨ ਕਰਦਾ ਹੈ, ਦੂਸਰੇ ਪਾਸੇ ਸਾਨੂੰ ਜ਼ਿੰਦਗੀ ਦੀ ਕਿਸੇ ਘਟਨਾ ਦੇ ਕਲਾਮਈ ਢੰਗ ਨਾਲ ਪੇਸ਼ ਕਰਦਾ ਹੈ, ਵਿਆਖਿਆ ਕਰਦਾ ਹੈ। ਇੱਕ ਵਧੀਆ ਇਕਾਂਗੀਕਾਰ ਸਮੇਂ ਦੀ ਮੰਗ ਅਨੁਸਾਰ ਕਿਸੇ ਚੰਗੇ ਮਨੋਰਥ ਦੀ ਪ੍ਰਾਪਤੀ ਲਈ ਇਕਾਂਗੀ ਲਿਖਦਾ ਹੈ। ਇਸ ਲਈ ਇਕਾਂਗੀ ਦਾ ਅਨੁਭਵ ਤੇ ਗਿਆਨ ਵਿਸ਼ਾਲ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਰੰਗਮੰਚ ਤੇ ਇਕਾਂਗੀ, ਕਿਸੇ ਇਕਾਂਗੀ ਦੀ ਸਫਲਤਾ ਉਸ ਨੂੰ ਰੰਗਮੰਚ ਤੇ ਪੇਸ਼ ਕਰਨ ਤੋਂ ਬਾਅਦ ਹੀ ਪਰਖੀ ਜਾ ਸਕਦੀ ਹੈ। ਇਸ ਵਿੱਚ ਕੇਵਲ ਉਹ ਘਟਨਾ ਜਾਂ ਦ੍ਰਿਸ਼ ਸ਼ਾਮਲ ਹੁੰਦੇ ਹਨ ਜੋ ਆਰਾਮ ਨਾਲ ਸਟੇਜ ਤੇ ਪੇਸ਼ ਕੀਤੇ ਜਾ ਸਕਦੇ ਹਨ। ਅੱਜ ਕੱਲ੍ਹ ਤਾਂ ਆਧੁਨਿਕ ਯੁੱਗ ਵਿੱਚ ਬਹੁਤ ਸਾਰੀਆਂ ਤਕਨੀਕਾਂ ਆ ਗਈਆਂ ਹਨ, ਜਿਸ ਨਾਲ ਅਸੀਂ ਇਕਾਂਗੀ ਵਿੱਚ ਦੇ ਉੱਪਰ ਰੋਸ਼ਨੀ, ਆਵਾਜ਼ ਨਾਲ ਇਕਾਂਗੀ ਨੂੰ ਹੋਰ ਪ੍ਰਭਾਵਸ਼ਾਲੀ ਬਣਾ ਸਕਦੇ ਹਾਂ। ਇਸ ਤਰ੍ਹਾਂ ਇਕਾਂਗੀ ਦੀ ਸਫਲਤਾ ਨਿਰਦੇਸ਼ਕ, ਪ੍ਰਬੰਧਕ ਅਤੇ ਅਭਿਨੇਤਾ ਉੱਤੇ ਨਿਰਭਰ ਕਰਦੀ ਹੈ। ਇਸ ਪ੍ਰਕਾਰ ਇਕਾਂਗੀ ਦਾ ਰੰਗਮੰਚ ਉੱਪਰ ਜਦੋਂ ਉਸ ਦੀ ਸਫਲਤਾ ਹੁੰਦੀ ਹੈ ਤੇ ਉਦੋਂ ਹੀ ਇਕਾਂਗੀ ਦੀ ਸੰਪੂਰਨਤਾ ਹੁੰਦੀ ਹੈ, ਕਿਉਂਕਿ ਇਕਾਂਗੀ ਕੇਵਲ ਲਿਖਿਆ ਲਿਖਣ ਜਾਂ ਪੜ੍ਹਨ ਵਾਸਤੇ ਨਹੀਂ ਹੁੰਦਾ, ਇਕਾਂਗੀ ਨੂੰ ਮੰਚ ਉੱਪਰ ਖੇਡਿਆ ਜਾਣਾ ਵੀ ਬਹੁਤ ਜ਼ਰੂਰੀ ਹੈ। ਤੇ ਪੰਜਾਬੀ ਦੇ ਪ੍ਰਮੁੱਖ ਇਕਾਂਗੀਕਾਰ ਸਭ ਤੋਂ ਪਹਿਲਾਂ ਈਸ਼ਵਰ ਚੰਦਰ ਨੰਦਾ ਹੈ, ਜਿਸ ਨੇ ਸਭ ਤੋਂ ਪਹਿਲਾਂ ਨਾਟਕ ਇਕਾਂਗੀ ਵਿਧਵਾ ਵਿਆਹ, ਬਾਲ ਵਿਆਹ, ਦਾਜ ਪ੍ਰਥਾ ਵਰਗੀਆਂ ਕੁਰੀਤੀਆਂ ਲਈ ਲਿਖਿਆ। ਤੇ ਇਸ ਤੋਂ ਅਗਲੇ ਜਿਹੜੇ ਇਕਾਂਗੀਕਾਰ ਹਨ, ਉਹਨਾਂ ਦੇ ਵਿੱਚ ਅ ਉਸ ਵੇਲੇ ਸਮਾਜ ਸੁਧਾਰ ਦੇ ਇਕਾਂਗੀਕਾਰ ਹਰਚਰਨ ਸਿੰਘ ਜਾਂ ਫਿਰ ਸੰਤ ਸਿੰਘ ਸੇਖੋਂ ਜਾਂ ਬਲਵੰਤ ਗਾਰਗੀ, ਹਰਸਰਨ ਸਿੰਘ, ਗੁਰਚਰਨ ਸਿੰਘ ਜਸੂਜਾ, ਗੁਰਸ਼ਰਨ ਸਿੰਘ ਆਤਮਜੀਤ ਵਗੈਰਾ ਮੁੱਖ ਹਨ। ਇਸ ਪ੍ਰਕਾਰ ਇਕਾਂਗੀ ਜਿਹੜਾ ਹੈ ਉਹ ਸਾਹਿਤ ਦਾ ਉਹ ਰੂਪ ਹੈ ਜਿਹੜਾ ਘੱਟ ਸਮੇਂ ਦੇ ਵਿੱਚ, ਸੀਮਤ ਸਮੇਂ ਦੇ ਵਿੱਚ ਮਹੱਤਵਪੂਰਨ ਘਟਨਾ ਲੈ ਕੇ ਜੀਵਨ ਦੀ ਵਿਆਖਿਆ ਕਰਦਾ ਹੈ। ਇਹ ਰੰਗਮੰਚ ਤੇ ਇਸ ਦਾ ਪ੍ਰਦਰਸ਼ਨ ਵੀ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ।